ਸਤਨਾਮ ਸ਼੍ਰੀ ਵਾਹਿਗੁਰੂ ਜੀ। ਜੀ ਆਇਆਂ ਨੂੰ ਚੈਨਲ ਸੰਤ ਪਰੰਪਰਾ ਪੰਜਾਬ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਦੇ ਭਾਗ 7 ਵਿੱਚ, ਜਿਸ ਵਿੱਚ ਅੱਜ ਅਸੀਂ ਜਾਣਾਂਗੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਮੁੱਢਲੀ ਸਿੱਖਿਆ ਲੈਣ ਰਾਏ ਭੋਏ ਤਲਵੰਡੀ ਪੰਡਤ ਹਰਦਿਆਲ ਜੀ ਕੋਲ ਜਾਣਾ ਅਤੇ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦੀ ਸਾਰੀ ਵਿੱਦਿਆ ਜ਼ੁਬਾਨੀ ਕੰਠ ਕਰ ਲੈਣੀ ਅਤੇ ਫਿਰ ਵਾਪਸ ਪੱਖੋਕੇ ਆ ਕੇ ਮਾਤਾ ਸੁਲੱਖਣੀ ਜੀ ਕੋਲੋਂ ਇਜਾਜ਼ਤ ਲੈ ਕੇ ਅਗਲੇਰੀ ਵਿੱਦਿਆ ਲਈ ਕਸ਼ਮੀਰ ਪੰਡਤ ਪੁਰਸ਼ੋਤਮ ਕੋਲ ਜੀ ਪਾਸ ਜਾਣਾ। ਤਾਂ ਚਲੋ ਆਓ, ਚਿੱਤ ਲਾਓ, ਮਨ ਟਿਕਾਓ ਅਤੇ ਅੱਜ ਦੇ ਇਸ ਅਧਿਆਏ ਵਿੱਚ ਜਾਣੀਏ। ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਤਲਵੰਡੀ ਰਾਏ ਭੋਏ ਆ ਗਏ। ਦਾਦਾ ਮਹਿਤਾ ਕਾਲੂ ਜੀ ਪੋਤਰੇ ਦਾ ਸੁੰਦਰ ਮੁਖ ਵੇਖ ਕੇ ਬੜੇ ਪ੍ਰਸੰਨ ਹੋਏ। ਚੰਦ ਜਿਹੇ ਮੁਖੜੇ ਦਾ ਪ੍ਰਕਾਸ਼ ਵੇਖ ਕੇ ਸੀਨੇ ਵਿੱਚ ਠੰਡਕ ਪੈ ਜਾਂਦੀ ਸੀ। ਦਾਦਾ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਜੀ ਨਾਲ ਗੱਲ ਕੀਤੀ ਕਿ ਮੇਰਾ ਪੋਤਰਾ ਬੜਾ ਹੋਣਹਾਰ ਹੈ ਅਤੇ ਪੜ੍ਹਨ ਯੋਗ ਹੋ ਗਿਆ ਹੈ। ਜੇਕਰ ਆਪ ਆਗਿਆ ਦੇਵੋ ਤਾਂ ਆਪ ਦੀ ਪਾਠਸ਼ਾਲਾ ਵਿੱਚ ਪੜ੍ਹਨ ਭੇਜ ਦੇਵਾਂ। ਇਹ ਸੁਣ ਕੇ ਪੰਡਤ ਹਰਦਿਆਲ ਜੀ ਨੂੰ ਬੜੀ ਖੁਸ਼ੀ ਹੋਈ ਅਤੇ ਬੋਲੇ ਕਿ ਮੇਰੇ ਬੜੇ ਉੱਚੇ ਭਾਗ ਹਨ ਜੋ ਬੇਦੀ ਕੁਲ ਭੂਸ਼ਣ ਮੇਰੀ ਪਾਠਸ਼ਾਲਾ ਵਿੱਚ ਪੜ੍ਹਨ ਹਿੱਤ ਆਵਣ। ਸਵੇਰੇ ਬ੍ਰਹਸਪਤੀਵਾਰ ਹੈ ਅਤੇ ਚੰਗੀ ਸ਼ੁਭ ਤਿਥੀ ਹੈ। ਇਸ ਤਰ੍ਹਾਂ ਦਾਦਾ ਮਹਿਤਾ ਕਾਲੂ ਜੀ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਪਾਠਸ਼ਾਲਾ ਵਿੱਚ ਪੜ੍ਹਨ ਪਾ ਦਿੱਤਾ ਅਤੇ ਪੰਡਤ ਹਰਦਿਆਲ ਜੀ ਨੇ ਵੀ ਵਿੱਦਿਆ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਥੋੜ੍ਹੇ ਹੀ ਸਮੇਂ ਵਿੱਚ ਬਾਬਾ ਜੀ ਨੇ ਕਈ ਧਾਰਮਿਕ ਗ੍ਰੰਥ ਪੜ੍ਹ ਲਏ। ਭਗਵਤ ਗੀਤਾ, ਗਿਆਨ, ਕਰਮ, ਭਗਤੀ, ਉਪਾਸਨਾ, ਰੀਤੀ, ਜੋ ਵੀ ਪੰਡਤ ਜੀ ਦੱਸਦੇ ਰਹੇ, ਸਭ ਬਾਬਾ ਸ਼੍ਰੀ ਚੰਦ ਜੀ ਨੇ ਯਾਦ ਕਰ ਲਏ। ਭਾਵ ਜ਼ੁਬਾਨੀ ਹੀ ਕੰਠ ਕਰਕੇ ਪੰਡਤ ਜੀ ਨੂੰ ਸੁਣਾ ਦਿੱਤੇ, ਜਿਸ ਨੂੰ ਸੁਣ ਕੇ ਪੰਡਤ ਜੀ ਬੜੇ ਹੈਰਾਨ ਹੋਏ ਅਤੇ ਆਪਣੇ ਮਨ ਵਿੱਚ ਹੀ ਸੋਚਦੇ ਹਨ ਕਿ ਇਹ ਕੋਈ ਧਰਮਾਤਮਾ ਹੈ, ਬੜਾ ਵਿਦਵਾਨ ਹੈ, ਇਹ ਬਾਲਕ ਉੱਚ ਵਿੱਦਿਆ ਦਾ ਅਧਿਕਾਰੀ ਹੈ। ਉਸ ਸਮੇਂ ਕਾਸ਼ੀ, ਕਸ਼ਮੀਰ ਅਤੇ ਪ੍ਰਯਾਗ ਵਿੱਦਿਆ ਦੇ ਮੁੱਖ ਕੇਂਦਰ ਸਨ। ਅਗਰ ਇਸ ਬਾਲਕ ਨੂੰ ਇੱਥੇ ਭੇਜਿਆ ਜਾਵੇ ਤਾਂ ਇਹ ਬਾਲਕ ਪ੍ਰਸਿੱਧ ਵਿਦਵਾਨ ਬਣੇਗਾ। ਇਸ ਤਰ੍ਹਾਂ ਪੰਡਤ ਜੀ ਮਨ ਵਿੱਚ ਵਿਚਾਰਾਂ ਕਰ ਰਹੇ ਸਨ। ਇੱਕ ਦਿਨ ਮਹਿਤਾ ਕਾਲੂ ਜੀ ਨੂੰ ਸੱਦ ਕੇ ਪੰਡਤ ਹਰਦਿਆਲ ਜੀ ਨੇ ਆਪਣੇ ਦਿਲ ਦੀ ਗੱਲ ਕੀਤੀ ਕਿ ਇਹ ਬੱਚਾ ਬੜਾ ਵਿਦਵਾਨ ਹੈ।
ਇਸ ਦੀ ਬੜੀ ਚਤੁਰ ਬੁੱਧੀ ਹੈ। ਮੇਰੀ ਪਾਠਸ਼ਾਲਾ ਦੀ ਸਾਰੀ ਵਿੱਦਿਆ ਇਸ ਨੇ ਪੜ੍ਹ ਲਈ ਹੈ। ਹੁਣ ਇਸ ਬਾਲਕ ਨੂੰ ਪੜ੍ਹਨ ਲਈ ਕਿਸੇ ਹੋਰ ਪਾਠਸ਼ਾਲਾ ਵਿੱਚ ਭੇਜੋ। ਮੇਰਾ ਸੁਝਾਅ ਹੈ ਕਿ ਕਾਸ਼ੀ ਜਾਂ ਕਸ਼ਮੀਰ ਆਦਿ ਜੋ ਵਿੱਦਿਆ ਦੇ ਮੁੱਖ ਕੇਂਦਰ ਹਨ, ਉੱਥੇ ਭੇਜ ਦਿਓ ਅਤੇ ਇਹ ਬਾਲਕ ਸੰਸਕ੍ਰਿਤ ਵਿੱਦਿਆ ਵਿੱਚ ਉੱਚ ਸਥਾਨ ਪ੍ਰਾਪਤ ਕਰੇਗਾ ਅਤੇ ਇੱਕ ਦਿਨ ਇਹ ਬਾਲਕ ਬੇਦੀ ਕੁਲ ਦਾ ਭੂਸ਼ਣ ਹੋਵੇਗਾ ਅਤੇ ਭਾਰਤ ਦੇ ਵਿਦਵਾਨਾਂ ਦਾ ਸ਼੍ਰੋਮਣੀ ਵਿਦਵਾਨ ਹੋਵੇਗਾ, ਜਾਤੀ ਅਤੇ ਦੇਸ਼ ਦਾ ਕਲਿਆਣ ਕਰੇਗਾ। ਜਨਮ ਕੁੰਡਲੀ ਦੇ ਅਨੁਸਾਰ ਵੀ ਇਹ ਬਾਲਕ ਪਰਮ ਪੁਰਸ਼ ਅਵਤਾਰ ਹੈ। ਨਿਸ਼ਚੇ ਹੀ ਇਹ ਬਾਲਕ ਸੰਸਾਰਕ ਵਿਵਹਾਰਾਂ ਤੋਂ ਉੱਪਰ ਉੱਠ ਕੇ ਦੇਸ਼ ਦਾ ਕਲਿਆਣ ਕਰੇਗਾ। ਇਹ ਕਹਿ ਕੇ ਪੰਡਤ ਹਰਦਿਆਲ ਜੀ ਚੁੱਪ ਕਰ ਗਏ। ਫੇਰ ਦਾਦਾ ਮਹਿਤਾ ਕਾਲੂ ਜੀ ਸਹਿਜ ਨਾਲ ਬੋਲੇ ਕਿ ਪੰਡਤ ਜੀ, ਜੋ ਤੁਸੀਂ ਕਿਹਾ ਹੈ ਠੀਕ ਹੀ ਕਿਹਾ ਹੈ। ਇਹ ਬਾਲਕ ਸ਼ੁਭ ਗੁਣਾਂ ਵਾਲਾ ਪ੍ਰਤੀਤ ਹੁੰਦਾ ਹੈ, ਪਰ ਮੇਰੇ ਮਨ ਵਿੱਚ ਇੱਕ ਚਿੰਤਾ ਇਹ ਹੈ ਕਿ ਇਹ ਬਾਲਕ ਕਿਧਰੇ ਆਪਣੇ ਪਿਤਾ ਵਾਂਗੂ ਘਰ ਛੱਡ ਕੇ ਬਾਹਰ ਨਾ ਚਲਾ ਜਾਵੇ। ਮੈਨੂੰ ਇਸ ਨੂੰ ਵਿਦਵਾਨ ਬਣਾਉਣ ਦੀ ਖੁਸ਼ੀ ਨਹੀਂ ਹੈ। ਸੰਸਕ੍ਰਿਤ ਦੀ ਉੱਚੀ ਵਿੱਦਿਆ ਪ੍ਰਾਪਤ ਕਰਕੇ ਅਗਰ ਆਪਣੇ ਪਿਤਾ ਵਾਂਗੂ ਉਪਰਾਮ ਹੋ ਕੇ ਚਲਾ ਗਿਆ ਤਾਂ ਸਾਨੂੰ ਕੀ ਲਾਭ ਹੋਵੇਗਾ? ਮੈਂ ਚਾਹੁੰਦਾ ਹਾਂ ਕਿ ਇਹ ਬਾਲਕ ਫਾਰਸੀ ਵਿੱਦਿਆ ਪੜ੍ਹੇ। ਮੈਂ ਆਪ ਇਸ ਨੂੰ ਪਟਵਾਰੀ ਦਾ ਕੰਮ ਸਿਖਾਵਾਂਗਾ, ਲੈਣ ਦੇਣ ਦੇ ਕੰਮ ਵਿੱਚ ਚਤੁਰ ਬਣਾਵਾਂਗਾ। ਇਹ ਕੰਮ ਸਿੱਖਣ ਨਾਲ ਧਨ ਦੀ ਪ੍ਰਾਪਤੀ ਹੋਵੇਗੀ। ਜੱਗ ਵਿੱਚ ਜੋ ਚਤੁਰਾਈ ਨਾਲ ਵਿਵਹਾਰ ਕਰਦਾ ਹੈ, ਸੰਸਾਰ ਵਿੱਚ ਉਸ ਦਾ ਮਾਣ ਵੱਧ ਜਾਂਦਾ ਹੈ, ਸਾਰੇ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਮੈਂ ਤਾਂ ਇਹੀ ਚਾਹੁੰਦਾ ਹਾਂ ਕਿ ਇਹ ਵਿਵਹਾਰ ਦਾ ਚਤੁਰ ਹੋਵੇ, ਧਨਵਾਨ ਬਣੇ, ਵਪਾਰ ਆਦਿ ਕੰਮਾਂ ਵਿੱਚ ਪ੍ਰਵ੍ਰਿੱਤ ਹੋ ਜਾਵੇ। ਮਗਰ ਮੈਨੂੰ ਸੰਦੇਹ ਹੈ ਕਿ ਇਹ ਬਾਲਕ ਸੰਸਾਰੀ ਕੰਮਾਂ ਵਿੱਚ ਹਿੱਸਾ ਨਹੀਂ ਲਏਗਾ। ਇਹ ਗੱਲ ਸੁਣ ਕੇ ਪੰਡਿਤ ਹਰਦਿਆਲ ਜੀ ਨਿਰਾਸ਼ ਹੋ ਗਏ। ਸ਼੍ਰੀ ਚੰਦਰ ਜੀ ਮਹਾਰਾਜ ਜੀ ਨੇ ਜਦ ਦਾਦਾ ਮਹਿਤਾ ਕਾਲੂ ਜੀ ਦੇ ਵਿਚਾਰ ਸਰਵਣ ਕੀਤੇ ਤੇ ਕਿਹਾ, ਦਾਦਾ ਜੀ, ਮੈਂ ਹੁਣ ਇੱਥੇ ਪੜ੍ਹਨਾ ਬੰਦ ਕਰ ਦਿੱਤਾ ਹੈ। ਮੈਂ ਹੁਣ ਮਾਤਾ ਜੀ ਪਾਸ ਜਾਵਾਂਗਾ। ਉਸ ਸਮੇਂ ਮਾਤਾ ਸੁਲੱਖਣੀ ਜੀ ਪੱਖੋਕੇ ਰਹਿੰਦੇ ਸਨ। ਤਦ ਦਾਦਾ ਮਹਿਤਾ ਕਾਲੂ ਜੀ ਦੇ ਚਰਨਾਂ ਉੱਤੇ ਪ੍ਰਣਾਮ ਕਰਕੇ ਭੋਲੇ ਭੰਡਾਰੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮਾਤਾ ਜੀ ਪਾਸ ਪੱਖੋਕੇ ਆ ਗਏ। ਮਾਤਾ ਸੁਲੱਖਣੀ ਜੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਦੇਖ ਕੇ ਬੜੇ ਪ੍ਰਸੰਨ ਹੋਏ ਅਤੇ ਛਾਤੀ ਨਾਲ ਲਾ ਕੇ ਬਾਬਾ ਜੀ ਨੂੰ ਖੂਬ ਪਿਆਰ ਦਿੱਤਾ।
ਬਾਬਾ ਜੀ ਨੇ ਨਾਨਾ ਨਾਨੀ ਨੂੰ ਵੀ ਸੀਸ ਨਿਵਾਇਆ ਅਤੇ ਉਹਨਾਂ ਦਾ ਵੀ ਪਿਆਰ ਅਤੇ ਅਸ਼ੀਰਵਾਦ ਲਿਆ। ਉਧਰ ਮਾਤਾ ਸੁਲੱਖਣੀ ਸੱਸ ਸਸੁਰ ਦੀ ਰਾਜੀ ਖੁਸ਼ੀ ਬੜੇ ਪ੍ਰੇਮ ਨਾਲ ਪੁੱਛਦੇ ਹਨ ਅਤੇ ਇਹ ਵੀ ਪੁੱਛਦੇ ਹਨ ਕਿ ਆਪ ਇੱਥੇ ਕਿਸ ਕਾਰਨ ਆਏ ਹੋ, ਮੇਰੇ ਮਨ ਵਿੱਚ ਸੰਦੇਹ ਹੈ। ਤਦੋਂ ਮਹਾਰਾਜ ਜੀ ਨੇ ਨਿਵੇਕਲਾ ਅਸਥਾਨ ਵੇਖਦੇ ਹੋਏ ਸਿਰ ਨਿਵਾ ਕੇ ਮਾਤਾ ਪ੍ਰਤੀ ਬੜੀ ਨਿਮਰਤਾ ਨਾਲ ਕਿਹਾ ਕਿ ਦਾਦਾ ਦਾਦੀ ਰਾਜੀ ਖੁਸ਼ੀ ਹਨ, ਤਲਵੰਡੀ ਵਿੱਚ ਵਿਰਾਜਮਾਨ ਹਨ। ਹੁਣ ਮੈਂ ਆਪਣੇ ਆਉਣ ਬਾਬਤ ਦੱਸਦਾ ਹਾਂ। ਮੈਨੂੰ ਪੰਡਤ ਹਰਦਿਆਲ ਜੀ ਨੇ ਵਿੱਦਿਆ ਪੜ੍ਹਾ ਦਿੱਤੀ ਹੈ ਅਤੇ ਹੁਣ ਮੇਰੀ ਇੱਛਾ ਹੈ ਕਿ ਮੈਂ ਕਸ਼ਮੀਰ ਜਾ ਕੇ ਵਿੱਦਿਆ ਪੜ੍ਹਾਂ, ਖੱਟ ਸ਼ਾਸਤਰ, ਵਿਆਕਰਨ, ਚਾਰੇ ਵੇਦ ਅਤੇ ਸੰਸਕ੍ਰਿਤ ਭਾਸ਼ਾ ਦੇ ਗ੍ਰੰਥ ਪੜ੍ਹ ਕੇ ਵਿਵੇਕ ਹੋ ਜਾਵਾਂ। ਫਿਰ ਮੈਂ ਸਾਰੇ ਸੰਸਾਰ ਵਿੱਚ ਵਿਚਰ ਕੇ ਧਰਮ ਦਾ ਉਪਦੇਸ਼ ਕਰਕੇ ਲੋਕਾਂ ਦਾ ਕਲਿਆਣ ਕਰਾਂ। ਮਗਰ ਦਾਦਾ ਜੀ ਮੇਰੇ ਵਿਚਾਰਾਂ ਦੇ ਉਲਟ ਹਨ। ਉਹ ਚਾਹੁੰਦੇ ਹਨ ਕਿ ਮੈਂ ਪਟਵਾਰ ਦਾ ਕੰਮ ਸਿੱਖਾਂ ਅਤੇ ਪਟਵਾਰੀ ਬਣ ਕੇ ਧਨ ਦੌਲਤ ਕਮਾਵਾਂ ਅਤੇ ਸਰਕਾਰੀ ਇਲਮ ਫਾਰਸੀ ਹੈ, ਇਸ ਵਾਸਤੇ ਫਾਰਸੀ ਪੜ੍ਹਾਂ ਤਾਂ ਕਿ ਸਰਕਾਰ ਦੇ ਘਰ ਇੱਜ਼ਤ ਵਧੇ। ਮਗਰ ਫਾਰਸੀ ਇਲਮ ਮੇਰੇ ਅਨੁਕੂਲ ਨਹੀਂ ਹੈ। ਮੈਂ ਤਾਂ ਕਸ਼ਮੀਰ ਵਿੱਚ ਜਾ ਕੇ ਸੰਸਕ੍ਰਿਤ ਵਿੱਦਿਆ ਪੜ੍ਹ ਕੇ ਦੇਸ਼ ਵਿੱਚ ਫਿਰਨਾ ਚਾਹੁੰਦਾ ਹਾਂ। ਇਸ ਵਾਸਤੇ ਨਾ ਤਾਂ ਮੈਂ ਵਿਆਹ ਕਰਵਾਵਾਂਗਾ, ਨਾ ਹੀ ਪਟਵਾਰ ਕਰਾਂਗਾ। ਜਿਸ ਨੂੰ ਗ੍ਰਹਿਸਥ ਦੀ ਲੋੜ ਹੀ ਨਹੀਂ ਹੈ, ਉਹ ਵਿਆਹ ਕਿਉਂ ਕਰਵਾਵੇ? ਭਗਵਾਨ ਕਹਿਣ ਲੱਗੇ, ਆਪ ਨੇ ਦੋਹਾਂ ਪਾਸਿਆਂ ਦੀ ਗੱਲ ਸੁਣ ਲਈ ਹੈ। ਹੁਣ ਆਪ ਇਹਨਾਂ ਗੱਲਾਂ ਦਾ ਤੱਤ ਦੱਸੋ। ਹੇ ਮਾਤਾ ਜੀ, ਮੈਨੂੰ ਆਗਿਆ ਕਰੋ, ਮੈਂ ਸੰਸਾਰ ਦੇ ਕਲੇਸ਼ ਕੱਟਣ ਵਾਸਤੇ ਭਰਮਣ ਕਰਾਂ। ਦਾਦਾ ਜੀ ਦੇ ਵਿਚਾਰਾਂ ਤੋਂ ਮੇਰੇ ਵਿਚਾਰ ਉਲਟ ਹਨ। ਹੇ ਮਾਤਾ ਜੀ, ਇਹ ਗ੍ਰਹਿਸਥ ਜੰਜਾਲ ਹੈ, ਇਸ ਵਿੱਚ ਮੈਂ ਨਹੀਂ ਫਸਣਾ ਹੈ। ਮੈਂ ਆਪਣੇ ਵਿਚਾਰ ਆਪ ਅੱਗੇ ਰੱਖ ਦਿੱਤੇ ਹਨ। ਮੈਨੂੰ ਆਪ ਉੱਤੇ ਪੂਰਨ ਭਰੋਸਾ ਹੈ। ਮਾਤਾ ਸੁਲੱਖਣੀ ਜੀ ਨੇ ਪੁੱਤਰ ਦੇ ਸ਼ੁਭ ਵਿਚਾਰ ਸੁਣੇ ਤੇ ਮਨ ਬੜਾ ਪ੍ਰਸੰਨ ਹੋਇਆ। ਮਾਤਾ ਅਤੇ ਪੁੱਤਰ ਦੇ ਸਮ ਵਿਚਾਰ ਸਨ। ਮਾਤਾ ਸੁਲੱਖਣੀ ਜੀ ਨੂੰ ਬੜੀ ਖੁਸ਼ੀ ਹੋਈ ਅਤੇ ਮੂੰਹੋਂ ਧੰਨ ਧੰਨ ਕਹਿਣ ਲਈ ਅਤੇ ਉੱਚ ਵਿੱਦਿਆ ਪ੍ਰਾਪਤ ਕਰਨ ਲਈ ਮਾਤਾ ਜੀ ਨੇ ਸਵੀਕਾਰ ਕੀਤਾ, ਕਿਉਂਕਿ ਮਾਤਾ ਜੀ ਦਾ ਅੰਤঃਕਰਨ ਨਿਰਮਲ ਸੀ, ਜਿਸ ਵਿੱਚ ਮੈਲ ਨਹੀਂ ਸੀ। ਕਿਉਂਕਿ ਜਦ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਤੇ ਗਏ ਸਨ, ਤਦੋਂ ਤੋਂ ਮਾਤਾ ਸੁਲੱਖਣੀ ਜੀ ਵੀ ਭਜਨ ਬੰਦਗੀ ਵਿੱਚ ਮਗਨ ਰਹਿੰਦੇ ਸਨ। ਇਸ ਕਰਕੇ ਮਾਤਾ ਜੀ ਨੇ ਕਿਹਾ, ਸ਼੍ਰੀ ਚੰਦਰ ਜੀ, ਆਪ ਕਸ਼ਮੀਰ ਜਾ ਕੇ ਵਿੱਦਿਆ ਪ੍ਰਾਪਤ ਕਰੋ। ਇਸ ਸ਼ੁਭ ਕਾਰਜ ਵਿੱਚ ਕੋਈ ਵੀ ਦੇਰ ਨਾ ਕਰੋ। ਹਿਰਦੇ ਵਿੱਚ ਧੀਰਜ ਰੱਖ ਕੇ ਜਾਓ ਅਤੇ ਸ਼ੁਭ ਸਤ ਸੰਗਤ ਕਰੋ, ਸੱਚ ਬੋਲੋ, ਧਰਮ ਦਾ ਨਿਆਂ ਕਰੋ, ਸੁਬਹ ਸ਼ਾਮ ਈਸ਼ਵਰ ਦਾ ਸਿਮਰਨ ਕਰੋ, ਨੇਕ ਕੰਮ ਕਰੋ, ਗੁਰੂ ਦਾ ਉਪਦੇਸ਼ ਮਨ ਵਿੱਚ ਧਾਰ ਕੇ ਸ਼ੁਭ ਗੁਣ ਧਾਰਨ ਕਰੋ। ਇਸੇ ਬਾਬਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਫਰਮਾਇਆ ਹੈ। ਰਾਗ ਗਉੜੀ ਮਹੱਲਾ ਪੰਜਵਾਂ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਵਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਰਹਾਉ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮਾਤਾ ਜੀ ਦੀ ਆਗਿਆ ਪਾ ਕੇ ਸਵੇਰੇ ਹੀ ਤਿਆਰ ਹੋ ਗਏ। ਕੁਛ ਗ੍ਰੰਥ ਪਾਸ ਲੈ ਕੇ ਚਾਵਲ ਦਹੀਂ ਦਾ ਭੋਜਨ ਕਰਕੇ ਮਾਤਾ ਜੀ ਨੂੰ ਪ੍ਰਣਾਮ ਕੀਤੀ। ਮਗਰ ਮਾਤਾ ਜੀ ਮੋਹ ਦੇ ਵਿੱਚ ਆ ਗਏ। ਪੁੱਤਰ ਦੇ ਪਿੱਛੇ ਪਿੱਛੇ ਤੁਰ ਪਏ। ਪਿੰਡ ਤੋਂ ਬਾਹਰ ਜਾ ਕੇ ਮਾਤਾ ਜੀ ਨੇ ਪੁੱਤਰ ਦੇ ਸਿਰ ਉੱਤੇ ਹੱਥ ਰੱਖ ਕੇ ਪਿਆਰ ਦਿੱਤਾ ਅਤੇ ਕਿਹਾ, ਬਾਲਕ ਜੀ, ਹੁਣ ਸਿੱਧੇ ਕਸ਼ਮੀਰ ਨੂੰ ਜਾਓ। ਰੰਚਕ ਮਾਤਰ ਵੀ ਦਿਲ ਵਿੱਚ ਢਿੱਲ ਨਾ ਲਿਆਉਣੀ। ਮਾਤਾ ਜੀ ਪੁੱਤਰ ਨੂੰ ਧੀਰਜ ਦਿੰਦੇ ਹਨ ਅਤੇ ਕਿਹਾ, ਬਾਲਕ ਜੀ, ਹੁਣ ਤੁਸੀਂ ਜਾਓ, ਮੈਂ ਤੇਥੋਂ ਬਲਿਹਾਰੇ ਜਾਂਦੀ ਹਾਂ, ਪਰ ਕਦੇ ਕਦੇ ਮੇਰੀ ਸੁੱਧ ਜ਼ਰੂਰ ਲੈਂਦੇ ਰਹਿਣਾ। ਭਗਵਾਨ ਤੇਰੀ ਰੱਖਿਆ ਕਰੇਗਾ, ਯਸ਼ ਲਵੋਗੇ, ਆਪ ਦੀ ਬਲ ਬੁੱਧੀ ਵਧੇਗੀ। ਧੀਰਜ, ਖਿਮਾ ਨੂੰ ਧਾਰਨ ਕਰਕੇ ਕ੍ਰੋਧ ਦਾ ਨਾਸ਼ ਕਰੋ ਅਤੇ ਸਦਾ ਹੀ ਸਦਾਚਾਰੀ ਰਹਿ ਕੇ ਧਰਮ ਦੀ ਰੱਖਿਆ ਕਰਨੀ। ਇਹ ਉਪਦੇਸ਼ ਦੇ ਕੇ ਮਾਤਾ ਜੀ ਪਿੱਛੇ ਮੁੜ ਗਏ। ਪਰ ਜਦ ਤੱਕ ਸ਼੍ਰੀ ਚੰਦਰ ਜੀ ਮਹਾਰਾਜ ਜਾਂਦੇ ਦਿਸਦੇ ਰਹੇ, ਮਾਤਾ ਜੀ ਇੱਕ ਟਿਕ ਟਕੀ ਲਾ ਕੇ ਵੇਖਦੇ ਰਹੇ। ਪੁੱਤਰ ਦਾ ਵਿਛੋੜਾ ਮਾਵਾਂ ਲਈ ਬੜਾ ਦੁਖਦਾਈ ਹੁੰਦਾ ਹੈ। ਜਿਸ ਵੇਲੇ ਸ਼੍ਰੀ ਚੰਦਰ ਜੀ ਮਹਾਰਾਜ ਅਦ੍ਰਿਸ਼ਟ ਹੋ ਗਏ ਤਾਂ ਮਾਤਾ ਜੀ ਘਰ ਨੂੰ ਆ ਗਏ। ਪਰ ਧਿਆਨ ਅਜੇ ਵੀ ਬਾਬਾ ਜੀ ਦੀ ਭੋਲੀ ਭਾਲੀ ਮਨਮੋਹਨ ਸੂਰਤ ਵਿੱਚ ਸੀ। ਇੱਧਰ ਮਹਾਰਾਜ ਜੀ ਧੀਰੇ ਧੀਰੇ ਕਸ਼ਮੀਰ ਵਿੱਚ ਪਹੁੰਚ ਗਏ, ਜਿੱਥੇ ਜਾ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਪੰਡਤ ਪੁਰਸ਼ੋਤਮ ਕੌਲ ਜੀ ਨੂੰ ਮਿਲੇ। ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਅਤੇ ਚੈਨਲ ਸੰਤ ਪਰੰਪਰਾ ਪੰਜਾਬ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਪਵਿੱਤਰ ਯਾਤਰਾ, ਬਾਬਾ ਸ਼੍ਰੀ ਚੰਦ ਜੀ ਦੀ ਜੀਵਨ ਯਾਤਰਾ ਦੇ ਅਗਲੇ ਭਾਗ ਵਿੱਚ।